ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ।
ਇਸੇ ਤਰ੍ਹਾਂ ਹੀ ਉਚਾਰਨ ਕਰਨਾ ਹੈ। ਰਾਗ ਦੇਵ ਗੰਧਾਰੀ, ਆਮ ਗੰਧਾਰੀ ਕਹਿ ਜਾਂਦੇ ਹਨ, ਉੱਤੇ ਟਿੱਪੀ ਲੱਗੀ ਹੋਈ ਹੈ, ਕੱਸ ਕੇ ਉਚਾਰਨ ਕਰਨਾ ਹੈ। ਦੇਵ ਗੰਧਾਰੀ ਮਹੱਲਾ ਚੌਥਾ ਘਰ ਪਹਿਲਾ।
ਸੇਵਕ ਜਨ ਬਣੇ ਠਾਕੁਰ ਲਿਵ ਲਾਗੇ, ਜੋ ਤੁਮਰਾ ਜਸ ਕਹਤੇ ਗੁਰਮਤਿ ਤਿਨ ਮੁਖ ਭਾਗ ਸੁਭਾਗੇ। ਰਹਾਉ।
ਜੋ ਤੁਮਰਾ ਜਸ ਕਹਤੇ ਗੁਰਮਤ, ਇੱਥੇ ਵਿਸਰਾਮ, ਤਿਨ ਮੁਖ ਭਾਗ ਸੁਭਾਗੇ।
ਰਹਾਉ। ਟੂਟੇ ਮਾਇਆ ਕੇ ਬੰਧਨ ਫਾਹੇ, ਹਰ RAM ਨਾਮ ਲਿਵ ਲਾਗੇ।
ਟੂਟੇ ਮਾਇਆ ਕੇ ਬੰਧਨ ਫਾਹੇ, ਇੱਥੇ ਵਿਸਰਾਮ ਹੈ। ਹਰ RAM ਨਾਮ ਲਿਵ ਲਾਗੇ।
ਹਮਰਾ ਮਨ ਮੋਹਿਓ ਗੁਰ ਮੋਹਨ, ਹਮ ਬਿਸਮ ਭਈ ਮੁਖ ਲਾਗੇ। ਸਗਲੀ ਸਗਲੀ ਰੈਣ ਸੋਈ ਅੰਧਿਆਰੀ, ਗੁਰ ਕਿੰਚਿਤ ਕਿਰਪਾ ਜਾਗੇ। ਜਨ ਨਾਨਕ ਕੇ ਪ੍ਰਭ ਸੁੰਦਰ ਸੁਆਮੀ, ਮੋਹਿ ਤੁਮ ਸਾਰ ਅਵਰ ਨ ਲਾਗੇ।
ਮੋਹਿ ਤੁਮ ਸਰ ਅਵਰ ਨਾ ਲਾਗੇ।
ਦੇਵ ਗੰਧਾਰੀ ਮੇਰੋ ਸੁੰਦਰ, ਕਹੋ ਮਿਲੈ ਕੇਤ ਗਲੀ।
ਮੇਰੋ ਸੁੰਦਰ, ਇੱਥੇ ਵਿਸਰਾਮ ਹੈ। ਕਹੋ, ਇੱਥੇ ਯਮਕ ਲਾ ਦੇਣੀ ਹੈ। ਕਹੋ ਮਿਲੈ ਕਿਤ ਗਲੀ, ਗਲੀ ਪੋਲਾ ਹੀ ਉਚਾਰਨ ਕਰਨਾ ਹੈ।
ਹਰ ਕੇ ਸੰਤ ਬਤਾਵਹੁ ਮਾਰਗ, ਹਮ ਪੀਛੈ ਲਾਗ ਚੱਲੀ। ਰਹਾਉ। ਪ੍ਰਿਆ ਕੇ ਬਚਨ ਸੁਖਾਨੇ ਹੀਅਰੈ, ਇਹ ਚਾਲ ਬਣੀ ਹੈ ਭਲੀ। ਲਟਰੀ ਮਧੁਰੀ ਠਾਕੁਰ ਭਾਈ, ਉਹ ਸੁੰਦਰ ਉਹ ਸੁੰਦਰ ਹਰ ਢੁਲ ਮਿਲੀ।
ਓਹ ਸੁੰਦਰ ਹਰ ਢੁਲ ਮਿਲੀ।
ਏਕੋ ਪ੍ਰਿਯੋ ਸਖੀਆ ਸਭ ਪ੍ਰੇय ਕੀ, ਜੋ ਭਵੈ ਪਿਰ ਸਾ ਭਲੀ।
ਜੋ ਭਾਵੈ ਪੇਰ, ਇਹ ਭਾਵੈ ਪਾਠ ਹੈ, ਮੇਰੇ ਵੀ ਭਵੈ ਛਪਿਆ ਹੋਇਆ ਸੀ, ਭਾਵੈ ਪਾਠ ਹੈ ਕੰਨੇ ਨਾਲ। ਜੋ ਭਾਵੈ ਪੇਰ ਸਾ ਭਲੀ।
ਨਾਨਕ ਗਰੀਬ ਕਿਆ ਕਰੈ ਵਿਚਾਰਾ, ਹਰ ਭਾਵੈ ਤਿਤ ਰਾਹ ਚੱਲੀ।
ਦੇਵ ਗੰਧਾਰੀ ਮੇਰੇ ਮਨ ਮੁਖ ਹਰ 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 ਬੋਲੀਐ। ਮੇਰੇ ਮਨ, ਇੱਥੇ ਵਿਸਰਾਮ ਹੈ। ਮੁਖ ਹਰ ਹਰ, ਇੱਥੇ ਠਮਕ, ਹਰ ਬੋਲੀਐ।
ਗੁਰਮੁਖ ਰੰਗ ਚਲੂਲੈ ਰਾਤੀ, ਹਰ ਪ੍ਰੇਮ ਭੀਨੀ ਚੋਲੀਐ। ਰਹਾਉ। ਹਉ ਫਿਰੋ ਦੀਵਾਨੀ ਆਵਲ ਬਾਵਲ, ਤਿਸ ਕਾਰਨ ਹਰ ਢੋਲੀਐ। ਕੋਈ ਮੇਲੈ ਮੇਰਾ ਪ੍ਰੀਤਮ ਪਿਆਰਾ, ਹਮ ਤਿਸ ਕੀ ਗੋਲ ਗੋਲੀਐ। ਸਤਿਗੁਰ ਪੁਰਖ ਮਨਾਵਹੁ ਆਪਣਾ, ਹਰ ਅੰਮ੍ਰਿਤ ਪੀ ਝੋਲੀਐ। ਇਹ ਪੀ ਪਦ ਤੇ ਠਮਕ ਲਾ ਦੇਣੀ ਹੈ। ਗੁਰ ਪ੍ਰਸਾਦ ਜਨ ਨਾਨਕ ਪਾਇਆ, ਹਰ ਲਾਧਾ ਦੇਹ ਟੋਲੀਐ।
ਦੇਵ ਗੰਧਾਰੀ ਅਬ ਹਮ ਚੱਲੀ ਠਾਕੁਰ ਪਹਿਹਾਰ।
ਜੀ ਪਹਿ ਹਾਰ, ਠਾਕੁਰ ਪਹਿ ਹਾਰ, ਵੱਖਰਾ ਪਾਠ ਕਰਨਾ।
ਜਬ ਜਬ ਹਮ ਸਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੈ ਮਾਰ। ਰਹਾਉ। ਲੋਕਨ ਕੀ ਚਤੁਰਾਈ ਉਪਮਾ ਤੇ ਬੈਸੰਤਰ ਜਾਰ। ਕੋਈ ਭਲਾ ਕਹੋ ਭਾਵੈ ਬੁਰਾ ਕਹੋ, ਹਮ ਤਨ ਦਿਓ ਹੈ ਢਾਰ।
ਹਾਂਜੀ, ਕਹੋ ਇਸੇ ਤਰ੍ਹਾਂ ਹੀ ਉਚਾਰਨ ਕਰਨਾ, ਕਹੋ ਨਹੀਂ ਕਹਿਣਾ, ਹੂੜਾ ਲਾ ਕੇ ਹੂੜਾ ਬੰਦ ਮੂੰਹ ਵਾਲਾ ਔਂਕੜ ਕਹੋ ਉਚਾਰਨ ਕਰਨੇ ਹਨ ਦੋਵੇਂ ਪਦ।
ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ, ਤਿਸ ਰਾਖਹੁ ਕਿਰਪਾ ਧਾਰ। ਜਨ ਨਾਨਕ ਸਰਨ ਤੁਮਾਰੀ ਹਰ ਜੀਉ, ਰਾਖਹੁ ਲਾਜ ਮੁਰਾਰ।
ਦੇਵ ਗੰਧਾਰੀ ਹਰ ਗੁਣ ਗਾਵੈ, ਹਉ ਤਿਸ ਬਲਿਹਾਰੀ। ਦੇਖ ਦੇਖ ਜੀਵਾ ਸਾਧ ਗੁਰ ਦਰਸ਼ਨ, ਜਿਸ ਹਿਰਦੈ ਨਾਮ ਮੁਰਾਰੀ। ਰਹਾਉ। ਤੁਮ ਪਵਿੱਤਰ ਪਾਵਨ ਪੁਰਖ ਪ੍ਰਭ ਸੁਆਮੀ, ਹਮ ਕਿਉ ਕਰ ਮਿਲਹਿ ਜੂਠਾਰੀ।
ਤੁਮ ਪਵਿੱਤਰ ਪਾਵਨ ਪੁਰਖ, ਇੱਥੇ ਠਮਕ ਹੈ। ਪ੍ਰਭ ਸੁਆਮੀ, ਇੱਥੇ ਵਿਸਰਾਮ ਹੈ। ਹਮ ਇੱਥੇ ਯਮਕ, ਕਿਉ ਕਰ ਮਿਲਹਿ ਜੂਠਾਰੀ।
ਹਮਰੈ ਜੀ ਹੋਰ ਮੁਖ ਹੋਰ ਹੋਤ ਹੈ।
ਜੀ
ਹਾਂ, ਜੀਏ ਉਚਾਰਨ ਕਰਨਾ, ਜੱਜੇ ਦੀ ਬਿਹਾਰੀ ਵਧਾ ਕੇ ਜੀ ਨੂੰ ਲਮਕਾ ਕੇ ਈੜੀ ਤੇ ਬਾਅਦ ਛੱਡ ਦੇਣੀ, ਸਿਹਾਰੀ ਲੱਗ ਜੇਗੀ। ਜੀਏ ਲਾ ਨਹੀਂ ਲਾਉਣੀ, ਜੀਏ ਹਮਰੇ ਜੀਏ ਹੋਰ ਮੁਖ ਹੋਰ ਹੋਤ ਹੈ।
ਹਮ ਕਰਮਹੀਣ ਕੂੜਿਆਰੀ, ਹਮਰੀ ਮੁੰਦਰ ਨਾਮ ਹਰ ਸੁਆਮੀ।
ਮੁੰਦਰ ਨਹੀਂ ਹੈ, ਮੁਦਰ ਹੈ, ਮੁਦਰ।
ਮੁਦਰ ਮੁਦਰ
ਹਮਰੀ
ਹਮਰੀ ਮੁਦਰ ਹਰ ਨਾਮ ਸੁਆਮੀ।
ਨਾਮ ਹਰ ਸੁਆਮੀ।
ਕਸ ਕੇ ਬੋਲੋ।
ਹਾਂਜੀ, ਮੁਦਰ।
ਰਿਦ ਅੰਤਰ ਦੁਸ਼ਟ ਦੁਸ਼ਟਾਰੀ, ਜਿਉ ਭਾਵੈ ਤਿਉ ਰਾਖੋ ਸੁਆਮੀ। ਜਨ ਨਾਨਕ ਸਰਣ ਤੁਮਾਰੀ।
ਤੁਮਾਰੀ ਦੁਸ਼ਟ ਸ਼ਸ਼ੇ ਨਹੀਂ ਲਾਉਣੇ, ਦੁਸ਼ਟ ਦੁਸ਼ਟਾਰੀ।
ਦੇਵ ਗੰਧਾਰੀ ਹਰ ਕੇ ਨਾਮ ਬਿਨਾ ਸੁੰਦਰ ਹੈ ਨਕਟੀ। ਇਹ ਨਕਟੀ ਉਚਾਰਨ ਕਰਨਾ ਹੈ। ਆਮ ਕਈ ਅਣਜਾਣ ਪਾਠੀ ਸਿੰਘ ਨਟਕੀ ਕਹਿ ਜਾਂਦੇ ਹਨ, ਕੱਕਾ ਪਹਿਲਾਂ ਲਾਉਣਾ ਹੈ, ਨਕਟੀ। ਜੋ ਬੇਸੁਆ ਕੇ ਘਰ ਪੂਤ ਜਮਤ ਹੈ, ਤਿਸ ਨਾਮ ਪਰਿਓ ਹੈ ਤਰਕਟੀ। ਰਹਾਉ। ਜਿਨ ਕੈ ਹਿਰਦੈ ਨਾਹਿ ਹਰ ਸੁਆਮੀ, ਤੇ ਬਿਗੜ ਰੂਪ ਬੇਰਕਟੀ। ਤੇ ਬਿਗੜ ਰੂਪ ਜਿਹੜਾ ਪਾਠ ਹੈ, ਸੰਬੰਧਕ ਪਾਠ ਹੈ, ਬੇਰਕਟੀ ਨਹੀਂ ਕਹਿਣਾ, ਬੇ ਤੋਂ ਡੈਸ਼ ਦੇ ਕੇ ਉਚਾਰਨ ਕਰਨਾ, ਬੇਰਕਟੀ ਪੋਲਾ ਹੀ ਬੋਲਣਾ। ਜਿਉ ਨਿਗੋਰਾ ਬਹੁ ਬਾਤਾ ਜਾਣੈ, ਉਹ ਹਰ ਦਰਗਹ ਹੈ ਭ੍ਰਸ਼ਟੀ। ਦੋਵੇਂ ਹਾਹੇ ਬੋਲਨੇ ਹਨ, ਉਹ ਹਰ ਦਰਗਹ ਹੈ ਭ੍ਰਸ਼ਟੀ। ਜਿਨ ਕਉ ਦਇਆਲ ਹੁਆ ਮੇਰਾ ਸੁਆਮੀ, ਤਿਨਾ ਸਾਧ ਜਨਾ ਪਗ ਚਕਟੀ। ਇਹ ਵੀ ਚਟਕੀ ਨਹੀਂ ਕਹਿਣਾ, ਚਕਟੀ ਹੀ ਉਚਾਰਨ ਕਰਨਾ ਹੈ ਤੇ ਪਾਗ ਜਿਹੜਾ ਪਦ ਹੈ ਇਹ ਪੋਲਾ ਉਚਾਰਨ ਕਰਨਾ ਹੈ। ਨਾਨਕ ਪਤਿਤ ਪਵਿੱਤ ਮਿਲ ਸੰਗਤ। ਨਾਨਕ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ ਹੈ, ਪਤਿਤ ਥੋੜਾ ਜਿਹਾ ਠਹਿਰਾ ਦੇ ਕੇ ਬੋਲਣਾ ਹੈ, ਪਤਿਤ ਪਵਿੱਤ ਮਿਲ ਸੰਗਤ, ਇੱਥੇ ਵਿਸਰਾਮ ਹੈ। ਗੁਰ ਸਤਿਗੁਰ ਪਾਛੈ ਛੁਕਟੀ, ਇਹ ਵੀ ਛੁਕਟੀ ਉਚਾਰਨ ਕਰਨਾ ਹੈ, ਛੁਟਕੀ ਨਹੀਂ ਕਹਿਣਾ ਹੈ। ਛੱਕਾ ਇੱਕ ਇਹ ਉਚਾਰਨ ਕਰਨਾ ਹੈ। ਛੱਕਾ ਇੱਕ ਯਾਨੀ 6 ਸ਼ਬਦਾਂ ਦੇ ਸੰਗ੍ਰਹਿ ਨੂੰ, 6 ਸ਼ਬਦਾਂ ਦੇ ਜੋੜ ਨੂੰ, ਸਮੁਦਾਇ ਨੂੰ ਛੱਕਾ ਕਹਿੰਦੇ ਹਨ, ਯਾਨੀ ਇੱਥੇ 6 ਸ਼ਬਦ ਪੂਰੇ ਹੋ ਚੁੱਕੇ ਹਨ।
ਦੇਵ ਗੰਧਾਰੀ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਈ ਗੁਰ ਚਰਣੀ ਚਿਤ ਲਾਈਐ, ਪ੍ਰਭ ਹੋਇ ਕਿਰਪਾਲ ਕਮਲ ਪ੍ਰਗਾਸੇ, ਸਦਾ ਸਦਾ ਹਰ ਧਿਆਈਐ। ਰਹਾਉ। ਅੰਤਰ ਏਕੋ ਬਾਹਰ ਏਕੋ, ਸਭ ਮਹਿ ਏਕ ਸਮਾਈਐ। ਘਾਟ ਆਵ ਘਾਟ ਰਵਿਆ ਸਭ ਠਾਈ, ਹਰ ਪੂਰਨ ਬ੍ਰਹਮ ਦਿਖਾਈਐ। ਉਸਤਤ ਕਰਹਿ ਸੇਵਕ ਮੋਨ ਕੇਤੇ, ਤੇਰਾ ਅੰਤ ਨਾ ਕਤਹੂ ਪਾਈਐ।
ਤੇਰਾ ਅੰਤ ਨਾ ਕਤਹੂ ਪਾਈਐ।
ਸੁਖ ਦਾਤੇ ਦੁਖ ਭੰਜਨ ਸੁਆਮੀ, ਜਨ ਨਾਨਕ ਸਦ ਬਲ ਜਾਈਐ।
ਦੇਵ ਗੰਧਾਰੀ ਮਾਈ ਹੋਣਹਾਰ ਸੋ ਹੋਈਐ ਸੋ ਹੋਈਐ।
ਮਾਈ ਪਦ ਤੇ ਵਿਸਰਾਮ ਹੈ। ਮਾਈ ਹੋਣਹਾਰ ਸੋ ਹੋਈਐ।
ਰਾਚ ਰਹਿਓ ਰਚਨਾ ਪ੍ਰਭ ਆਪਣੀ, ਕਹਾ ਲਾਭ ਕਹਾ ਖੋਈਐ। ਰਹਾਉ। ਕਹਿ ਫੂਲਹਿ ਆਨੰਦ ਬਿਖੈ ਸੋਗ, ਕਬ ਹਸਨੋ ਕਬ ਰੋਈਐ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਹਿ ਫੂਲਹਿ ਆਨੰਦ ਬਿਖੈ ਸੋਗ, ਇੱਥੇ ਵਿਸਰਾਮ ਹੈ। ਕਬ ਹਸਨੋ ਕਬ ਰੋਈਐ।
ਕਬ ਹੂ ਮੈਲ ਭਰੇ ਅਬਮਾਨੀ, ਕਬ ਸਾਧੂ ਸੰਗ ਧੋਈਐ। ਕੋਇ ਨਾ ਮੇਟੈ ਪ੍ਰਭ ਕਾ ਕੀਆ, ਦੂਸਰ ਨਾਹੀ ਅਲੋਈਐ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਜਿਹ ਪ੍ਰਸਾਦ ਸੁਖ ਸੋਈਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।